ਜਿਹਨੂੰ ਆਪਾਂ ਹਾਈਡਰਾ ਫੇਸ਼ੀਅਲ MD ਦੇ ਨਾਮ ਤੋਂ ਵੀ ਜਾਣਦੇ ਹਾਂ, ਅਮਰੀਕਾ ਦੀ ਇਹ ਟੈਕਨੋਲੋਜੀ ਸੀਗੀ। ਉਹਦੀ ਡਿਲੀਵਰੀ ਚਮੜੀ ਦੀ ਡੀਪਰ ਲੇਅਰ ਤੱਕ ਪੋਸੀਬਲ ਹੋ ਜਾਂਦੀ ਹੈ।
ਤੇ ਤੁਹਾਡੇ ਅਨੁਸਾਰ ਕਿ ਡਾਕਟਰ ਦੀ ਸਲਾਹ ਜ਼ਰੂਰੀ ਹੈ ਹਾਈਡਰਾ ਫੇਸ਼ੀਅਲ ਤੋਂ ਪਹਿਲਾਂ?
ਇਹ ਹਾਈਡਰਾ ਫੇਸ਼ੀਅਲ ਜਿਹੜਾ ਪ੍ਰੋ ਹੈ, ਇਹ ਤੁਹਾਨੂੰ ਸਪੈਸ਼ਲਾਈਜ਼ਡ ਡਰਮਾਟੋਲੋਜੀਕਲ ਕਲੀਨਿਕ, ਜਿਵੇਂ ਆਪਾਂ ਕਹਿੰਦੇ ਚਮੜੀ ਦੇ ਹਸਪਤਾਲਾਂ ਜਾਂ ਕਾਸਮੈਟਿਕ ਕਲੀਨਿਕਸ 'ਚ ਹੀ ਮਿਲੇਗਾ। ਹੁਣ ਇਹਦੇ ਵਿੱਚ ਕੀ ਹੁੰਦਾ ਹੈ ਕਿ ਆਕਸੀਜਨ ਦਾ ਪੌਡ ਯੂਜ਼ ਕੀਤਾ ਜਾਂਦਾ ਹੈ।
GH Derma Center ਦਾ YouTube ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। GH Derma ਵੱਲੋਂ ਅਸੀਂ ਇੱਕ ਪੋਡਕਾਸਟ ਦੀ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ, ਜਿਸ ਦਾ ਮੁੱਖ ਮਕਸਦ ਹੋਏਗਾ ਮੈਡੀਕਲ ਟਰਮਸ ਤੋਂ ਦੂਰ ਘਰੇਲੂ ਸ਼ਬਦਾਂ, ਸੌਖੇ ਤੇ ਸਰਲ ਸ਼ਬਦਾਂ ਦੇ ਵਿੱਚ ਸਕਿਨ ਐਂਡ ਹੇਅਰ ਦੇ, ਚਮੜੀ ਤੇ ਵਾਲਾਂ ਦੇ ਹਰ ਪ੍ਰਕਾਰ ਦੀਆਂ ਬਿਮਾਰੀਆਂ ਨੂੰ ਸਮਝਣਾ। ਇਸ ਪੋਡਕਾਸਟ ਤੋਂ ਬਾਅਦ ਅਗਰ ਤੁਹਾਡਾ ਵੀ ਕੋਈ ਸਵਾਲ ਹੈ ਜਾਂ ਤੁਸੀਂ ਵੀ ਕਿਸੇ ਚੀਜ਼ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਛੱਡ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਐਪੀਸੋਡਸ ਦੇ ਵਿੱਚ ਅਸੀਂ ਤੁਹਾਡੇ ਸਵਾਲਾਂ ਨੂੰ ਸੌਖੇ ਤੇ ਸਰਲ ਸ਼ਬਦਾਂ ਦੇ ਵਿੱਚ ਜਵਾਬ ਦੇਣ ਦੀ ਕੋਸ਼ਿਸ਼ ਕਰੀਏ। ਇਸ ਪੋਡਕਾਸਟ ਦੇ ਵਿੱਚ ਮੇਰੇ ਨਾਲ ਹੋਣਗੇ ਮੇਰੇ ਸੀਨੀਅਰ ਡਾਕਟਰ ਰਵਸ਼ਰਨ ਸਿੰਘ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਹਾਈਡਰਾ ਫੇਸ਼ੀਅਲ ਦੇ ਬਾਰੇ। ਅਸੀਂ ਜਦੋਂ ਵੀ ਅੱਜਕੱਲ੍ਹ ਇੰਸਟਾਗ੍ਰਾਮ ਸਕਰੋਲ ਕਰਦੇ ਹਾਂ, ਫੇਸਬੁੱਕ ਸਕਰੋਲ ਕਰਦੇ ਹਾਂ, ਤਾਂ ਹਾਈਡਰਾ ਫੇਸ਼ੀਅਲ ਹਰ ਇੱਕ ਜਗ੍ਹਾ ਤੇ ਹਾਈਪ ਲੈ ਰਿਹਾ, ਤਾਂ ਅਸੀਂ ਅੱਜ ਇਸ ਵਿਸ਼ੇ ਤੇ ਹੀ ਉਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਕਵਰ ਕਰਾਂਗੇ। ਸਵਾਗਤ ਕਰਦੇ ਹਾਂ ਡਾਕਟਰ ਰਵਸ਼ਰਨ ਸਿੰਘ ਜੀ ਦਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਰਵਸ਼ਰਨ ਸਿੰਘ, GH Derma Center Patiala ਤੋਂ।
ਸਰ, ਅੱਜ ਦਾ ਅਸੀਂ ਮੁੱਖ ਵਿਸ਼ਾ ਰੱਖਿਆ ਹਾਈਡਰਾ ਫੇਸ਼ੀਅਲ ਦਾ। ਹਾਈਡਰਾ ਫੇਸ਼ੀਅਲ ਕੀ ਹੁੰਦਾ ਹੈ, ਜਿਸ ਬਾਰੇ ਸਭ ਗੱਲਬਾਤ ਕਰ ਰਹੇ ਨੇ?
ਦੇਖੋ, ਜਿਵੇਂ ਤੁਸੀਂ ਸਮਝ ਸਕਦੇ ਹੋ ਕਿ ਹਾਈਡਰਾ ਫੇਸ਼ੀਅਲ ਹੈ ਨਾ, ਆਪਾਂ ਸਿੰਪਲ ਗੱਲ ਕਰੀਏ, ਹਾਈਡਰਾ ਮਤਲਬ ਪਾਣੀ, ਵਾਟਰ, ਤੇ ਫੇਸ਼ੀਅਲ ਮਤਲਬ ਜੋ ਆਪਾਂ ਆਪਣੇ ਫੇਸ ਤੇ ਜਦੋਂ ਵੀ ਆਪਾਂ ਕੋਈ ਵੀ ਟ੍ਰੀਟਮੈਂਟ ਲੈਂਦੇ ਹਾਂ, ਆਪਾਂ ਉਹਨੂੰ ਐਜ਼ ਅ ਫੇਸ਼ੀਅਲ ਹੀ ਕਹਿੰਦੇ ਹਾਂ। ਤਾਂ ਹਾਈਡਰਾ ਫੇਸ਼ੀਅਲ ਦੇ ਵਿੱਚ ਮੇਨ ਜਿਹੜਾ ਯੂਜ਼ ਹੁੰਦਾ ਹੈ, ਉਹ ਮਸ਼ੀਨ ਦੇ ਨਾਲ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਕਿ ਅਸੀਂ ਫੇਸ ਨੂੰ ਕਲੀਨ ਕਰ ਸਕੀਏ, ਡੀਪ ਕਲੀਨਿੰਗ। ਇੱਕ ਤਰ੍ਹਾਂ ਦੀ ਇਹ ਫੇਸ ਦੀ ਡੀਪ ਕਲੀਨਿੰਗ ਹੈ, ਜਿਹੜਾ ਕਿ ਬੇਸਿਕ ਹਾਈਡਰਾ ਫੇਸ਼ੀਅਲ ਜੋ ਕਿ ਸਟਾਰਟ ਹੋਇਆ ਸੀਗਾ ਅੱਜ ਤੋਂ 10 ਸਾਲ ਪਹਿਲਾਂ। ਹਾਈਡਰਾ ਫੇਸ਼ੀਅਲ, ਜਿਹਨੂੰ ਆਪਾਂ ਹਾਈਡਰਾ ਫੇਸ਼ੀਅਲ MD ਦੇ ਨਾਮ ਤੋਂ ਵੀ ਜਾਣਦੇ ਹਾਂ, ਅਮਰੀਕਾ ਦੀ ਇਹ ਟੈਕਨੋਲੋਜੀ ਸੀਗੀ। ਇਹਦੇ ਵਿੱਚ ਜਿਹੜੇ ਮੇਨ ਸਟੈਪ ਹੁੰਦੇ ਨੇ, ਇੱਕ ਹੁੰਦਾ ਹੈ ਕਲੀਨ ਅਪ, ਜਿਵੇਂ ਕਲੀਨਜ਼ਿੰਗ ਹੁੰਦੀ ਹੈ ਨਾ, ਪਾਣੀ ਦੀ ਧਾਰਾ ਜਿਹੜੀ ਆਂਦੀ ਹੈ ਪਾਈਪ ਚੋਂ ਨਿਕਲ ਕੇ, ਆਪਣੇ ਸਿਰਫ ਜਿਹੜੇ ਵੀ ਫੇਸ ਦੇ ਉੱਪਰਲੀ ਲੇਅਰ ਦੇ ਵਿੱਚ ਇੰਪਿਉਰਿਟੀਆਂ ਜੰਮੀਆਂ ਹੁੰਦੀਆਂ ਨੇ, ਮਿੱਟੀ ਘੱਟਾ ਜੋ ਜੰਮਿਆ ਹੁੰਦਾ, ਉਹਨੂੰ ਪਾਣੀ ਨਾਲ ਉਹ ਕਲੀਨ ਕਰਕੇ ਤੇ ਨਾਲ ਦੇ ਨਾਲ ਜੋ ਵੀ ਗੰਦਾ ਪਾਣੀ ਨਿਕਲਦਾ, ਉਹਨੂੰ ਦੂਜੇ ਪਾਸੋਂ ਸੱਕ ਕਰ ਲੈਂਦੀ ਹੈ। ਸੋ ਇੱਕ ਪਾਣੀ ਆ ਰਿਹਾ ਤੇ ਨਾਲ ਦੇ ਨਾਲ ਗੰਦਾ ਪਾਣੀ ਸਾਰੀ ਆਪਣੀ ਇੰਪਿਉਰਿਟੀਆਂ ਲੈ ਕੇ ਜਾ ਰਿਹਾ। ਤਾਂ ਜਿਹੜੀ ਟੌਪ ਲੇਅਰ ਹੈ, ਉਹਦੇ ਵਿੱਚ ਇੱਕ ਡੀਪ ਫੇਸ ਵਾਸ਼ ਆਪਾਂ ਕਹਿ ਸਕਦੇ ਹਾਂ, ਇੱਕ ਡੀਪ ਫੇਸ ਕਲੀਨਿੰਗ ਹੋ ਜਾਂਦੀ ਹੈ ਹਾਈਡਰਾ ਫੇਸ਼ੀਅਲ ਨਾਲ। ਉਹ ਇਹਦਾ ਇੱਕ ਸਟੈਪ ਹੁੰਦਾ ਹੈ, ਜਿਹਨੂੰ ਆਪਾਂ ਸਟੈਪ 1 ਕਹਿੰਦੇ ਹਾਂ, ਜਿਹਨੂੰ ਆਪਾਂ ਕਲੀਨਜ਼ਿੰਗ ਕਹਿੰਦੇ ਹਾਂ।
ਹਾਈਡਰਾ ਫੇਸ਼ੀਅਲ ਨਾਰਮਲ ਜਿਹੜੇ ਆਪਾਂ ਪਾਰਲਰ 'ਚ ਫੇਸ਼ੀਅਲ ਕਰਾਉਂਦੇ ਆ, ਉਸ ਨਾਲੋਂ ਕਿੰਨਾ ਕੁ ਵੱਖਰਾ ਹੈ? ਕੀ ਫਰਕ ਹੈ ਇਹਨਾਂ ਦੋਨਾਂ ਦੇ ਵਿੱਚ?
ਹਾਈਡਰਾ ਫੇਸ਼ੀਅਲ ਤੇ ਜਿਹੜੇ ਆਪਾਂ ਆਮ ਫੇਸ਼ੀਅਲ ਕਰਾਉਂਦੇ ਆ, ਆਮ ਫੇਸ਼ੀਅਲ ਦੇ ਵਿੱਚ ਆਪਾਂ ਕਰੀਮਾਂ ਦੀ ਵਰਤੋਂ ਕਰਦੇ ਆ, ਆਪਾਂ ਮਸਾਜ ਦੀ ਵਰਤੋਂ ਕਰਦੇ ਆ। ਜਦੋਂ ਆਪਾਂ ਮਸਾਜ ਕਰਦੇ ਆ ਤਾਂ ਇੱਕ ਤਰ੍ਹਾਂ ਦੀ ਬਲੱਡ ਸਰਕੂਲੇਸ਼ਨ ਵੱਧਦੀ ਹੈ ਕੁਝ ਸਮੇਂ ਲਈ, ਉਸ ਕਰਕੇ ਫੇਸ ਤੇ ਗਲੋ ਤੇ ਆਪਾਂ ਨੂੰ ਥੋੜੀ ਜਿਹੀ ਟਾਈਟਨਿੰਗ ਹੁੰਦੀ ਹੈ। ਉਹ ਸਿਰਫ ਇੱਕ ਮਸਾਜ ਦਾ ਰਿਜ਼ਲਟ ਹੁੰਦਾ ਹੈ। ਜਿਹੜੀ ਆਪਾਂ ਕਰੀਮਾਂ ਲਾਉਂਦੇ ਆ, ਆਪਾਂ ਇੱਕ ਲੇਅਰ ਕਰੀਮ ਦੀ ਲਾਉਂਦੇ ਆ, ਉਹਨੂੰ ਫੇਰ ਕਲੀਨ ਕਰ ਦਿੰਦੇ ਆ, ਉਹਨੂੰ ਅਬਜ਼ੌਰਬ ਹੋਣ ਦਾ ਤਾਂ ਟਾਈਮ ਹੀ ਨਹੀਂ ਮਿਲਦਾ ਸਕਿਨ ਦੇ ਵਿੱਚ, ਹੈ ਨਾ? ਉਹ ਤਾਂ ਫੇਸ਼ੀਅਲ ਦੇ ਇੱਕ ਸਟੈਪ ਕ੍ਰੀਏਟ ਕੀਤੇ ਹੋਏ ਨੇ, ਜਿਵੇਂ ਟੋਨਿੰਗ ਕੀਤੀ, ਕਲੀਨਜ਼ਿੰਗ ਕੀਤੀ, ਉਸ ਤੋਂ ਬਾਅਦ ਜਿਹੜਾ ਵੀ ਆਪਾਂ ਕਰੀਮ ਲਾਣੀ ਹੈ ਉਸ ਨਾਲ ਮਸਾਜ ਕੀਤੀ। ਜਿਹੜਾ ਹਾਈਡਰਾ ਫੇਸ਼ੀਅਲ ਹੈ, ਉਹਦੇ ਵਿੱਚ ਜੋ ਵੀ ਐਕਟਿਵ ਹੈ, ਜਿਵੇਂ ਆਪਾਂ ਵਿਟਾਮਿਨ ਸੀ ਯੂਜ਼ ਕਰਦੇ ਹਾਂ ਜਾਂ ਨਾਇਆਸਿਨਾਮਾਈਡ ਯੂਜ਼ ਕਰਦੇ ਹਾਂ, ਉਹਦੀ ਡਿਲੀਵਰੀ ਚਮੜੀ ਦੀ ਡੀਪਰ ਲੇਅਰ ਤੱਕ ਪੋਸੀਬਲ ਹੋ ਜਾਂਦੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ, ਇਹਦਾ ਜਿਹੜਾ ਸਟੈਪ 1 ਹੈ ਉਹ ਕਲੀਨਜ਼ ਹੈ। ਜਿਵੇਂ ਉਹਦੇ ਵਿੱਚ ਜਿਹੜਾ ਸਟੈਪ 1 ਦੇ ਵਿੱਚ ਪਾਣੀ ਦੀ ਵਰਤੋਂ ਕੀਤੀ ਜਾਏਗੀ, ਜਿਹੜਾ ਕਿ ਸਪੈਸ਼ਲਾਈਜ਼ਡ ਸਕਿਨ ਵਾਸਤੇ ਯੂਜ਼ ਕੀਤਾ ਜਾਂਦਾ ਹੈ, ਉਹ ਅੰਦਰੋਂ ਜਾ ਕੇ ਸਾਰੀ ਐਪੀਡਰਮਲ ਲੇਅਰ ਦੇ ਵਿੱਚੋਂ ਜੋ ਵੀ ਆਪਣੇ ਮਿੱਟੀ ਘੱਟੇ ਨੇ ਉਹਨੂੰ ਕਲੀਨ ਕਰ ਦਿੰਦਾ ਹੈ। ਜਿਹੜਾ ਇਹਦਾ ਸੈਕੰਡ ਸਟੈਪ ਹੁੰਦਾ, ਉਹਦੇ ਵਿੱਚ ਅਸੀਂ ਐਕਟਿਵ ਨੂੰ ਐਡ ਕਰਦੇ ਹਾਂ ਸੇਮ ਲਿਕੁਇਡ ਦੇ ਵਿੱਚ, ਅਲੱਗ ਅਲੱਗ ਸਟੈਪ ਦੇ ਵਿੱਚ। ਉਹ ਐਕਟਿਵ ਜਿਹੜਾ ਹੈ, ਉਹ ਐਕਟਿਵ ਪਾਣੀ ਦੀ ਧਾਰਾ ਨਾਲ ਡਿਲੀਵਰ ਹੁੰਦਾ ਹੈ ਡੀਪਰ ਸਕਿਨ ਲੇਅਰ ਦੇ ਵਿੱਚ ਤੇ ਉੱਥੇ ਹੀ ਜਾ ਕੇ ਉਹ ਰੁਕ ਜਾਂਦਾ ਹੈ। ਤਾਂ ਉਸ ਨੂੰ ਜਿਹੜਾ ਉਹਦਾ ਅਸਰ ਹੈ, ਜਿਹੜੀ ਉਹਦੀ ਅਬਜ਼ੌਰਪਸ਼ਨ ਹੈ, ਉਹ ਨਾਰਮਲ ਕਰੀਮਾਂ ਦੀ ਮਸਾਜ ਨਾਲੋਂ ਕਿਤੇ ਹੱਦ ਤੱਕ ਬਹੁਤ ਜ਼ਿਆਦਾ ਅਬਜ਼ੌਰਪਸ਼ਨ ਹੈ। ਤੇ ਜਦੋਂ ਆਪਾਂ ਐਕਟਿਵ ਨੂੰ ਡੀਪ ਸਕਿਨ ਲੇਅਰ ਦੇ ਵਿੱਚ ਡਿਲੀਵਰ ਕਰ ਦਿੰਦੇ ਹਾਂ ਤੇ ਆਬਵੀਅਸਲੀ ਉਹਦਾ ਰਿਜ਼ਲਟ ਵੀ ਦਿਖਦਾ ਹੈ। ਹੁਣ ਹਾਈਡਰਾ ਫੇਸ਼ੀਅਲ ਦੇ ਵਿੱਚ ਬਹੁਤ ਇੰਪੋਰਟੈਂਟ ਹੈ ਕਿ ਆਪਾਂ ਐਕਟਿਵ ਕਿਹੜਾ ਯੂਜ਼ ਕਰਦੇ ਹਾਂ। ਜਿਹੜਾ ਐਕਟਿਵ ਯੂਜ਼ ਕਰਨਾ ਹੁੰਦਾ, ਉਹ ਵੱਖਰੀ ਸਕਿਨ ਟਾਈਪ ਲਈ ਵੱਖਰਾ ਐਕਟਿਵ ਹੁੰਦਾ। ਜਿਹੜਾ ਪਹਿਲਾ ਸਟੈਪ ਹੈ, ਉਹ ਤਾਂ ਸਾਰੇ ਹਾਈਡਰਾ ਫੇਸ਼ੀਅਲ ਦੇ ਲਈ ਸਹੀ ਹੈ, ਸਾਰੇ ਹਾਈਡਰਾ ਫੇਸ਼ੀਅਲ ਦੇ ਲਈ ਸੇਮ ਹੈ। ਤੁਹਾਡੀ ਕੋਈ ਵੀ ਸਕਿਨ ਟਾਈਪ ਹੋਵੇ, ਆਪਾਂ ਨੂੰ ਇੱਕ ਕਲੀਨਜ਼ਿੰਗ ਦੀ ਲੋੜ ਤਾਂ ਪੈਂਦੀ ਹੈ। ਉਹ ਇੱਕ ਸਟੈਪ 1 ਹੁੰਦਾ ਹੈ। ਉਹਦੇ ਵਿੱਚ ਆਪਾਂ ਕੋਈ ਵੀ ਐਕਟਿਵ ਜਾਂ ਕੈਮੀਕਲ ਐਡ ਨਹੀਂ ਕਰਦੇ ਹਾਂ, ਇਹ ਸਿਰਫ ਇੱਕ ਕਲੀਨ ਅਪ ਹੁੰਦਾ, ਉਹ ਹਰ ਸਕਿਨ ਟਾਈਪ ਲਈ ਸੇਮ ਰਹਿੰਦਾ ਹੈ। ਫਿਰ ਜਦੋਂ ਆਪਾਂ ਸਕਿਨ ਟਾਈਪ ਦੇਖਦੇ ਹਾਂ, ਕਿਸੇ ਦੀ ਪਿਗਮੈਂਟੇਸ਼ਨ ਹੈ, ਕਿਸੇ ਤੇ ਐਕਨੇ ਹੈ, ਕਿਸੇ ਦੇ ਪੋਰਸ ਹੈ, ਉਹਨਾਂ ਦੇ ਹਿਸਾਬ ਨਾਲ ਫਿਰ ਆਪਾਂ ਉਹਦਾ ਐਕਟਿਵ ਚੂਜ਼ ਕਰਦੇ ਹਾਂ। ਫਿਰ ਉਹ ਐਕਟਿਵ ਨੂੰ ਉਹਦੇ ਵਿੱਚ ਮਿਕਸ ਕਰਕੇ ਉਹਨੂੰ ਡਿਲੀਵਰ ਕਰਦੇ ਹਾਂ ਸਕਿਨ ਦੀ ਹੇਠਲੀ ਪਰਤਾਂ ਦੇ ਵਿੱਚ, ਤਾਂ ਕਿ ਉਹਦਾ ਅਬਜ਼ੌਰਪਸ਼ਨ ਵਧੇ ਤੇ ਉਹਦਾ ਰਿਜ਼ਲਟ ਆਏ।
ਜੇ ਅਸੀਂ ਕਿਸੇ ਦੀ ਸਕਿਨ ਟਾਈਪ ਦੇਖਣੀ ਹੈ ਤਾਂ ਤੁਹਾਡੇ ਅਨੁਸਾਰ ਕਿ ਡਾਕਟਰ ਦੀ ਸਲਾਹ ਜ਼ਰੂਰੀ ਹੈ ਹਾਈਡਰਾ ਫੇਸ਼ੀਅਲ ਤੋਂ ਪਹਿਲਾਂ?
ਜਿਵੇਂ ਤੁਹਾਨੂੰ ਦੱਸਿਆ, ਸਟੈਪ 1 ਜਿਹੜਾ ਕਿ ਨਾਰਮਲ ਹਾਈਡਰਾ ਫੇਸ਼ੀਅਲ ਹੁੰਦਾ ਹੈ, ਸਟੈਪ 1, ਉਹਦੇ ਵਿੱਚ ਸਕਿਨ ਟਾਈਪ ਜਾਣਨ ਦੀ ਲੋੜ ਨਹੀਂ ਹੈ, ਕਿਉਂਕਿ ਉਹਦੇ ਵਿੱਚ ਜਿਹੜਾ ਲਿਕੁਇਡ ਯੂਜ਼ ਹੋਣਾ ਹੈ, ਉਹ ਉਸ ਹਰ ਸਕਿਨ ਟਾਈਪ ਲਈ ਸੇਫ ਹੈ। ਡਰਾਈ ਸਕਿਨ ਲਈ, ਆਇਲੀ ਸਕਿਨ ਲਈ ਸੇਫ ਹੈ, ਕਿਉਂਕਿ ਉਹ ਇੱਕ ਕਲੀਨ ਅਪ ਹੈ। ਜਿਹੜਾ ਐਕਟਿਵ ਹੈ, ਉਹਦੇ ਵਾਸਤੇ ਆਬਵੀਅਸਲੀ ਆਪਾਂ ਪਹਿਲਾਂ ਸਕਿਨ ਦੇਖਾਂਗੇ, ਉਸ ਹਿਸਾਬ ਨਾਲ ਐਕਟਿਵ ਨੂੰ ਡਿਸਾਈਡ ਕਰਾਂਗੇ ਆਪਾਂ ਕਿਹੜਾ ਐਕਟਿਵ ਪਾਉਣਾ। ਉਹ ਸੈਕਿੰਡ ਸਟੈਪ ਤੇ ਆਉਂਦਾ। ਤੇ ਹਾਈਡਰਾ ਫੇਸ਼ੀਅਲ ਦੇ ਵਿੱਚ ਸਿਰਫ ਇਹ ਦੋ ਸਟੈਪ ਨਹੀਂ ਹੈ, ਹਾਈਡਰਾ ਫੇਸ਼ੀਅਲ ਦੇ ਵਿੱਚ ਜਿਵੇਂ ਆਪਣੇ 4-5 ਸਟੈਪ ਆਪਾਂ ਹੋਰ ਵੀ ਐਡ ਆਨ ਹੁੰਦੇ ਨੇ ਇਹਦੇ ਵਿੱਚ। ਤੇ ਜਿਹੜਾ Basic ਹਾਈਡਰਾ ਫੇਸ਼ੀਅਲ ਹੈ, ਉਹ ਹੈਗਾ ਸਟੈਪ 1 ਤੇ ਸਟੈਪ 2। ਉਹਨੂੰ ਆਪਾਂ S1 ਤੇ S2 ਦੇ ਨਾਮ ਨਾਲ ਸਾਰੇ ਜਾਣਦੇ ਨੇ। ਤੇ ਸਟੈਪ 1 ਦੇ ਵਿੱਚ ਆਪਾਂ ਨੂੰ ਕਲੀਨ ਅਪ ਹੋ ਜਾਂਦਾ, ਸਟੈਪ 2 ਦੇ ਵਿੱਚ ਐਕਟਿਵ ਡਿਲੀਵਰ ਹੋ ਜਾਂਦਾ।
ਹੁਣ ਕਈਆਂ ਨੂੰ ਪਿਗਮੈਂਟੇਸ਼ਨ ਬਹੁਤ ਡੀਪ ਹੁੰਦੀ ਹੈ, ਕਈਆਂ ਨੂੰ ਉਹਦੇ ਐਡ ਔਨ ਪ੍ਰੋਸੀਜਰਸ ਦੀ ਵੀ ਲੋੜ ਹੁੰਦੀ ਹੈ ਤੇ ਉਹਦੇ ਵਿੱਚ ਆਪਾਂ ਹਾਈਡਰੇਸ਼ਨ ਦੇ ਨਾਲ ਨਾਲ ਆਕਸੀਜਨੇਸ਼ਨ ਵੀ ਇੰਟਰੋਡਿਊਸ ਕਰਦੇ ਹਾਂ, ਜਿਹਨੂੰ ਆਪਾਂ ਆਕਸੀਜਨ ਕਹਿੰਦੇ ਹਾਂ। ਉਹਦੀ ਵੀ ਮਾਤਰਾ ਜਦੋਂ ਚਮੜੀ 'ਚ ਇਨਕਰੀਜ਼ ਹੁੰਦੀ ਹੈ ਤਾਂ ਇੱਕ ਫੇਸ ਤੇ ਬਲੀਚਿੰਗ ਜਾਂ ਇੱਕ ਫੇਸ ਤੇ ਗਲੋ ਇਫੈਕਟ ਆਉਂਦਾ ਹੈ। ਤਾਂ ਇਹਦੇ ਵਿੱਚ ਇੱਕ ਜਿਹੜਾ ਸਟੈਪ ਐਡ ਹੁੰਦਾ ਹੈ, ਜਿਹਨੂੰ ਆਪਾਂ ਸਾਈਨਰਜੀ ਨਾਲ ਯੂਜ਼ ਕਰਦੇ ਹਾਂ। ਸਾਈਨਰਜੀ ਮਤਲਬ ਕੰਬੀਨੇਸ਼ਨ ਆਫ ਟੂ ਪ੍ਰੋਸੀਜਰਸ ਹੈ ਨਾ। ਹਾਈਡਰਾ ਫੇਸ਼ੀਅਲ ਨੂੰ ਆਪਾਂ ਜਦੋਂ ਆਕਸੀਜੀਨੀਓ ਨਾਲ ਕੰਬਾਈਨ ਕਰਦੇ ਹਾਂ, ਜਿਹਨੂੰ ਆਪਾਂ ਸਾਈਨਰਜੀ ਕਹਿੰਦੇ ਹਾਂ, ਇਹ ਹਾਈਡਰਾ ਫੇਸ਼ੀਅਲ ਪ੍ਰੋ ਹੈ ਜਾਂ Hydra Facial Advance Hydra Facial ਹੈ, ਜਿਹੜਾ ਕਿ ਨਾਰਮਲ ਸੈਲੂਨ ਦੇ ਵਿੱਚ ਤੁਹਾਨੂੰ ਨਹੀਂ ਮਿਲੇਗਾ। ਇਹ ਹਾਈਡਰਾ ਫੇਸ਼ੀਅਲ ਜਿਹੜਾ ਪ੍ਰੋ ਹੈ, ਇਹ ਤੁਹਾਨੂੰ ਸਪੈਸ਼ਲਾਈਜ਼ਡ ਡਰਮਾਟੋਲੋਜੀਕਲ ਕਲੀਨਿਕ, ਜਿਵੇਂ ਆਪਾਂ ਕਹਿੰਦੇ ਹਾਂ ਚਮੜੀ ਦੇ ਹਸਪਤਾਲਾਂ ਜਾਂ ਕਾਸਮੈਟਿਕ ਕਲੀਨਿਕਸ 'ਚ ਹੀ ਮਿਲੇਗਾ। ਹੁਣ ਇਹਦੇ ਵਿੱਚ ਕੀ ਹੁੰਦਾ ਹੈ ਕਿ ਆਕਸੀਜਨ ਦਾ ਪੌਡ ਯੂਜ਼ ਕੀਤਾ ਜਾਂਦਾ ਹੈ। ਆਕਸੀਜਨ ਦਾ ਪੌਡ ਇੱਕ ਟਿਪ ਹੁੰਦਾ ਹੈ ਜਿਹੜਾ ਕਿ ਆਪਾਂ ਅੱਗੇ ਲਾਉਂਦੇ ਆ ਮਸ਼ੀਨ ਦੇ ਤੇ ਉਹਦੀ ਮਸਾਜ ਕਰਦੇ ਆ ਫੇਸ ਦੇ ਉੱਪਰ ਇੱਕ ਕਰੀਮ ਲਾ ਕੇ। ਇੱਕ ਟੈਕਨੋਲੋਜੀ ਦਾ ਇੱਕ ਸਾਇੰਟੀਫਿਕ ਵਰਡ ਮੈਂ ਯੂਜ਼ ਕਰਾਂਗਾ, ਉਹਨੂੰ ਕਹਿੰਦੇ ਆ ਆਪਾਂ ਬੋਹਰ ਇਫੈਕਟ, BOHR ਹੈ ਨਾ। ਇਹ ਇਫੈਕਟ ਹੁੰਦਾ ਹੈ। ਆਕਸੀਜੀਨੀਓ ਦਾ ਜਿਹੜਾ ਮੇਨ ਮਕਸਦ ਹੈ, ਉਹ ਹੈਗਾ ਬੋਰ ਇਫੈਕਟ ਨਾਲ, ਪ੍ਰਿੰਸੀਪਲ ਨਾਲ ਉਹਨੇ ਉਹਨੇ ਵਰਕ ਕਰਨਾ ਹੈ।
ਕੰਮ ਕਰਨਾ।
ਤਾਂ ਜਦੋਂ ਆਪਾਂ ਆਕਸੀਜੀਨੀਓ ਦਾ ਕਰਦੇ ਆ, ਆਪਣੇ ਫੇਸ ਤੇ ਮਸਾਜ ਕਰਦੇ ਆ, ਜੋ ਆਪਣੇ ਫੇਸ ਦੇ, ਜੋ ਆਪਣੀ ਸਕਿਨ ਦੇ ਵਿੱਚ ਕਾਰਬਨ ਡਾਈਆਕਸਾਈਡ ਹੈ, ਉਹ ਉਹਨੂੰ ਵਧਾ ਦਿੰਦਾ ਹੈ। ਤਾਂ ਸਰੀਰ ਦੀ ਇੰਟਰਨਲ ਇੱਕ ਰਿਸਪੌਂਸ ਹੈ ਕਿ ਜਿੱਥੇ ਆਕਸੀਜਨ ਦੀ ਘਾਟ ਹੈ, ਉੱਥੇ ਆਕਸੀਜਨ ਜ਼ਿਆਦਾ ਭੇਜੀ ਜਾਵੇ। ਤਾਂ ਅਸੀਂ ਇਹ ਨਹੀਂ ਕਿ ਅਸੀਂ ਆਕਸੀਜਨ ਸਪਲਾਈ ਕਰ ਰਹੇ ਹਾਂ। ਉਹ ਤਾਂ ਆਕਸੀਜਨ ਪੰਪ ਹੁੰਦੇ ਨੇ ਜਿਹੜੇ ਅੱਜਕੱਲ ਸਲੂਨ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਆਕਸੀਜਨ ਸਪਰੇ ਕਰ ਰਹੇ ਹਾਂ, ਇਹ ਆਕਸੀਜੀਨੀਓ ਹੈ। ਉਹ ਆਕਸੀਜੀਨੀਓ ਨਹੀਂ ਹੈ, ਉਹ ਤੁਸੀਂ ਆਰਟੀਫੀਸ਼ੀਅਲ ਆਕਸੀਜਨ ਉੱਪਰੋਂ ਸਪਰੇ ਕਰ ਰਹੇ ਹੋ। ਸਰੀਰ ਨੇ ਆਕਸੀਜਨ ਨਹੀਂ ਬਣਾਈ। ਆਪਾਂ ਸਰੀਰ ਨੂੰ ਆਕਸੀਜਨ ਬਣਾਉਣ ਲਈ ਉਤਸਾਹਣਾ ਹੈ। ਇਹ ਇੱਕ ਸਰੀਰ ਦਾ ਰਿਸਪੌਂਸ ਹੈ। ਆਪਾਂ ਫੇਸ ਦੇ ਉੱਪਰ ਕਾਰਬਨ ਡਾਈਆਕਸਾਈਡ ਵਧਾਈ ਹੈ, ਉਹਦੇ ਰਿਐਕਸ਼ਨ ਤੋਂ ਸਰੀਰ ਨੇ ਆਕਸੀਜਨ ਭੇਜੀ। ਜਦੋਂ ਆਕਸੀਜਨ ਅੰਦਰੋਂ ਆਉਂਦੀ ਹੈ ਤਾਂ ਉਹ ਸੈੱਲ ਨੂੰ ਆਕਸੀਜਨੇਟ ਕਰਦੀ ਹੈ, ਜਿਹੜੇ ਥੱਲੇ ਸੈੱਲਸ ਨੇ ਆਪਣੇ ਤੱਤ ਨੇ, ਹਨਾ, ਉਹਨਾਂ ਨੂੰ ਆਕਸੀਜਨੇਟ ਕਰਦੀ ਹੈ। ਉਹਦੇ ਨਾਲ ਜਿਹੜਾ ਇੰਟਰਨਲ ਫੇਸ ਦਾ ਗਲੋ ਹੈ, ਜਿਹੜਾ ਇੰਟਰਨਲ ਫੇਸ ਦਾ ਟਾਈਟਨਿੰਗ ਹੈ, ਉਹ ਉੱਭਰ ਕੇ ਆਉਂਦਾ ਹੈ, ਕਿਉਂਕਿ ਉਹ ਸਰੀਰ ਦੀ ਆਕਸੀਜਨ ਅੰਦਰੋਂ ਆਈ ਆ, ਉਹ ਸਕਿਨ ਦੀ ਡੀਪਰ ਲੇਅਰ ਤੋਂ ਆਈ ਹੈ ਤੇ ਉਹ ਆਪਣੇ ਆਪ ਨੂੰ, ਉਹ ਆਪਣੀ ਸਕਿਨ ਨੂੰ ਜ਼ਿਆਦਾ ਵਧੀਆ ਰਿਜ਼ਲਟ ਦਿੰਦੀ ਹੈ। ਇਸ ਲਈ ਆਕਸੀਜੀਨੀਓ ਤੇ ਆਕਸੀਜਨ ਫੇਸ਼ੀਅਲ ਦੇ ਵਿੱਚ ਬਹੁਤ ਫਰਕ ਹੈ।
ਫਰਕ ਹੈ। ਹਰ ਕੋਈ ਕਹਿੰਦਾ ਕਿ ਹਾਈਡਰਾ ਫੇਸ਼ੀਅਲ ਕੋਈ ਵੀ ਲੈ ਸਕਦਾ ਹੈ। ਕੀ ਕੁਝ ਐਵੇਂ ਦੀਆਂ ਕੰਡੀਸ਼ਨਸ ਵੀ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਪੇਸ਼ੈਂਟ ਹਾਈਡਰਾ ਫੇਸ਼ੀਅਲ ਨਹੀਂ ਲੈ ਸਕਦਾ?
ਸਟੈਪ 1 ਸਾਰੇ ਲੈ ਸਕਦੇ ਹੈ। ਸਟੈਪ 1 ਲਈ ਕੋਈ ਪ੍ਰੋਬਲਮ ਕਿਸੇ ਨੂੰ ਨਹੀਂ ਆਉਂਦੀ।
ਸਟੈਪ 2, ਜੇ ਤੁਹਾਨੂੰ ਲੱਗ ਰਿਹਾ ਕਿ ਕੋਈ ਫੇਸ ਤੇ ਕੋਈ ਜ਼ਖਮ ਹੋ ਰਿਹਾ ਹੈ ਜਾਂ ਕੋਈ ਸਪੌਟ ਹੈ ਜਾਂ ਕੋਈ ਐਕਨੇ ਹੋ ਰਿਹਾ ਹੈ ਜਿਹਦੇ ਉੱਪਰ ਆਪਾਂ ਮਸ਼ੀਨ ਨਹੀਂ ਫੇਰ ਸਕਦੇ, ਆਪਾਂ ਉਸ ਏਰੀਆ ਨੂੰ ਅਵੋਇਡ ਕਰਨਾ ਹੈ। ਜੇ ਕੋਈ ਇੱਕ ਅੱਧਾ ਫੇਸ ਤੇ ਐਕਨੇ ਹੈ ਤਾਂ ਐਕਨੇ ਦੇ ਉੱਪਰ ਆਪਾਂ ਮਸ਼ੀਨ ਨੂੰ ਨਹੀਂ ਫੇਰ ਸਕਦੇ, ਕਿਉਂਕਿ ਉਹ ਐਕਨੇ ਨੂੰ ਡਿਸਰਪਟ ਕਰ ਦੇਗਾ, ਉਹ ਐਕਨੇ ਨੂੰ ਫੋੜ ਦੇਗਾ ਤੇ ਉਹ ਜ਼ਖਮ ਬਣ ਜਾਏਗਾ। ਤੇ ਜਦੋਂ ਆਪਾਂ ਐਕਨੇ ਨੂੰ ਪੌਪ ਕਰ ਦਿੰਦੇ ਹਾਂ, ਉਹਨਾਂ ਦਾ ਸਕਾਰਿੰਗ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਆ। ਇਸ ਲਈ ਅਸੀਂ ਹਮੇਸ਼ਾ ਕਹਿੰਦੇ ਹਾਂ ਐਕਨੇ ਨੂੰ ਪੌਪ ਨਹੀਂ ਕਰਨਾ। ਤਾਂ ਜਦੋਂ ਅਸੀਂ ਪੇਸ਼ੈਂਟ ਨੂੰ ਕਹਿ ਰਹੇ ਹਾਂ ਕਿ ਤੁਸੀਂ ਐਕਨੇ ਪੌਪ ਨਹੀਂ ਕਰਨਾ, ਅਸੀਂ ਮਸ਼ੀਨ ਨਾਲ ਉਹਦੇ ਐਕਨੇ ਕਿਵੇਂ ਪੌਪ ਕਰ ਸਕਦੇ ਹਾਂ, ਹੈ ਨਾ? ਆਪਾਂ ਐਕਨੇ ਨੂੰ ਅਵੋਇਡ ਕਰਨਾ ਹੈ, ਐਕਨੇ ਏਰੀਆ ਜਿੱਥੇ ਐਕਨੇ, ਉਹਨੂੰ ਅਵੋਇਡ ਕਰਨਾ ਹੈ।
ਹਾਈਡਰਾ ਫੇਸ਼ੀਅਲ ਤੋਂ ਬਾਅਦ ਕੁਝ ਅਜਿਹੀਆਂ ਗੱਲਾਂ ਜਿਨ੍ਹਾਂ ਦਾ ਤੁਹਾਨੂੰ ਖਾਸ ਤੌਰ ਤੇ ਧਿਆਨ ਰੱਖਣਾ ਪੈ ਸਕਦਾ ਹੈ?
ਹਾਈਡਰਾ ਫੇਸ਼ੀਅਲ ਦਾ ਰਿਜ਼ਲਟ ਨੂੰ ਮੇਨਟੇਨ ਕਰਨ ਲਈ ਤੁਸੀਂ ਇੱਕ ਪ੍ਰੋਪਰ ਡੇ ਤੇ ਨਾਈਟ ਰੈਜੀਮਨ ਨੂੰ ਫੋਲੋ ਕਰਨਾ ਹੈ, ਵੀ ਆਪਾਂ ਸਵੇਰੇ ਕਿਹੜਾ ਸੀਰਮ ਲਾਉਣਾ ਹੈ, ਸ਼ਾਮ ਨੂੰ ਕਿਹੜਾ ਐਕਟਿਵ ਲਾਉਣਾ ਹੈ, ਇਹ ਇੱਕ ਪ੍ਰੋਪਰ ਤੁਸੀਂ ਪ੍ਰਿਸਕ੍ਰਾਈਬ ਕਰਾਉਣਾ ਹੈ ਤਾਂ ਕਿ ਉਹ ਰਿਜ਼ਲਟ ਨੂੰ ਤੁਸੀਂ ਮੇਨਟੇਨ ਕਰ ਸਕੋ ਤੇ ਉਸ ਰਿਜ਼ਲਟ ਨੂੰ ਐਨਹਾਂਸ ਕਰ ਸਕੋ, ਮਤਲਬ ਵਧਾ ਉਹਨੂੰ ਵਧੀਆ ਤਰੀਕੇ ਨਾਲ ਐਕਸਪੀਰੀਅੰਸ ਕਰ ਸਕੋ। ਸਿਰਫ ਹਾਈਡਰਾ ਫੇਸ਼ੀਅਲ ਮਸ਼ੀਨ ਨਾਲ ਕਰਾ ਕੇ ਤੁਸੀਂ ਆਪਣੇ ਆਪ ਨੂੰ ਸੈਟੀਸਫਾਈ ਨਹੀਂ ਕਰ ਸਕਦੇ ਕਿ ਬਈ ਮੇਰਾ ਫੇਸ ਕਲੀਨ ਹੋ ਗਿਆ। ਉਹਨੂੰ ਮੇਨਟੇਨ ਕਰਨਾ। ਜਿਹੜਾ ਆਪਣੀ ਸਕਿਨ ਦੇ ਟਾਈਪ ਦੇ ਹਿਸਾਬ ਨਾਲ ਤੁਸੀਂ ਆਪਣੇ ਐਕਟਿਵਸ ਜਾਂ ਆਪਣੇ ਸੀਰਮ, ਆਪਣਾ ਸਨਸਕ੍ਰੀਨ ਲਿਖਵਾਉਣਾ ਤੇ ਉਹਨੂੰ ਯੂਜ਼ ਕਰਨਾ, ਕਿਉਂਕਿ ਆਪਾਂ ਜਦੋਂ ਕੋਈ ਵੀ ਪ੍ਰੋਸੀਜਰ ਕਰਦੇ ਹਾਂ, ਆਪਾਂ ਆਪਣੇ ਸਕਿਨ ਦੀ ਉੱਪਰਲੀ ਲੇਅਰ ਨੂੰ ਹਾਈਡਰੇਟ ਕਰਦੇ ਹਾਂ ਹਾਈਡਰਾ ਫੇਸ਼ੀਅਲ ਨਾਲ, ਪਰ ਉਹਨੂੰ ਆਪਾਂ ਪ੍ਰੋਟੈਕਸ਼ਨ ਵੀ ਦੇਣੀ ਹੈ ਨਾ, ਤਾਂ ਪ੍ਰੋਟੈਕਸ਼ਨ ਵਾਸਤੇ ਆਪਾਂ ਨੂੰ ਸਨਸਕ੍ਰੀਨ ਬਹੁਤ ਜ਼ਰੂਰੀ ਹੈ। ਆਪਣੇ ਐਕਸਟਰਾ ਸੀਰਮਸ ਹੋ ਗਏ, ਹਾਈਲੂਰੋਨਿਕ ਐਸਿਡ ਹੋ ਗਏ, ਐਂਟੀ ਏਜਿੰਗ ਸੀਰਮਸ ਹੋ ਗਏ, ਜੋ ਵੀ ਤੁਹਾਡੀ ਸਕਿਨ ਦੇ ਹਿਸਾਬ ਨਾਲ ਹੈ, ਚਾਹੇ ਉਹ ਰਿੰਕਲਿੰਗ ਹੈ, ਚਾਹੇ ਉਹ ਐਕਨੇ ਹੈ, ਤੁਹਾਡੀ ਸਕਿਨ ਟਾਈਪ ਦੇ ਹਿਸਾਬ ਨਾਲ ਤੁਸੀਂ ਆਪਣੇ ਐਕਟਿਵਸ ਜ਼ਰੂਰ ਲਿਖਵਾਓ ਤੇ ਆਪਣੇ ਆਪ ਨੂੰ ਹਾਈਡਰੇਟ ਕਰੋ। ਸਕਿਨ ਨੂੰ ਤਾਂ ਹਾਈਡਰੇਟ ਹਾਈਡਰਾ ਫੇਸ਼ੀਅਲ ਨੇ ਕਰਤਾ, ਪਰ ਆਪਣੇ ਸਰੀਰ ਦਾ ਪਾਣੀ ਵੀ ਤਾਂ ਪੂਰਾ ਰੱਖਣਾ ਹੈ ਨਾ, ਤਾਂ ਆਪਣੇ ਆਪ ਨੂੰ ਡੀਹਾਈਡਰੇਟ ਨਹੀਂ ਹੋਣ ਦੇਣਾ। ਜੇ ਆਪ ਡੀਹਾਈਡਰੇਟ ਹੋਵੋਗੇ ਤਾਂ ਸਕਿਨ ਤੋਂ ਜੋ ਆਪਾਂ ਹਾਈਡਰੇਟ ਕੀਤਾ, ਉਹ ਵੀ ਪਾਣੀ ਉਹ ਸਰੀਰ ਨੇ ਲੈ ਲੈਣਾ, ਸਕਿਨ ਤੇ ਫਿਰ ਗਲੋ ਨਹੀਂ ਆਉਣਾ। ਤਾਂ ਆਪਣੇ ਆਪ ਨੂੰ ਹਾਈਡਰੇਟ ਰੱਖੋ। ਜਿਵੇਂ ਹੁਣ ਸਮਰ ਸੀਜ਼ਨ ਆ ਰਿਹਾ ਹੈ, ਸਵੈਟਿੰਗ ਜ਼ਿਆਦਾ ਹੋ ਰਹੀ ਹੈ, ਤਾਂ ਆਪਣਾ ਉਨਾ ਹੀ ਲਿਕੁਇਡ ਇਨਟੇਕ ਆਪਣਾ ਵਧਾਓ, ਫਲ, ਫਰੂਟ, ਵੈਜੀਟੇਬਲਸ ਦੀ ਮਾਤਰਾ ਨੂੰ ਜ਼ਿਆਦਾ ਰੱਖੋ, ਆਟਾ, ਮੈਦਾ, ਚੀਨੀ ਨੂੰ ਘਟਾਓ ਇਸ ਸੀਜ਼ਨ ਦੇ ਵਿੱਚ ਤੇ ਆਪਣੇ ਸਕਿਨ ਨੂੰ ਹਾਈਡਰੇਟ ਰੱਖੋ।
ਅਸੀਂ ਹਾਈਡਰਾ ਫੇਸ਼ੀਅਲ ਬਾਰੇ Basic ਜਿਹੜੇ ਕੁਐਸਚਨਸ ਨੇ, ਜਿਹੜੇ ਆਮ ਸਵਾਲ ਨੇ, ਉਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਫੇਰ ਵੀ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਸਾਨੂੰ ਨੀਚੇ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅਸੀਂ ਡਾਕਟਰ ਰਵਸ਼ਰਨ ਦਾ ਧੰਨਵਾਦ ਕਰਦੇ ਹਾਂ ਸਾਨੂੰ ਆਪਣਾ ਕੀਮਤੀ ਸਮਾਂ ਦੇਣ ਲਈ। Thank you sir. ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਪੋਡਕਾਸਟ ਪਸੰਦ ਆਇਆ ਹੋਵੇਗਾ। ਅਸੀਂ ਇਸ ਸੀਰੀਜ਼ ਨੂੰ ਅੱਗੇ ਵੀ ਕੰਟੀਨਿਊ ਰੱਖਾਂਗੇ। ਤੁਹਾਡੇ ਕਿਸੇ ਵੀ ਸਵਾਲ ਦਾ ਜਵਾਬ ਅਸੀਂ ਅਗਲੇ ਐਪੀਸੋਡਸ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਵੇਂ ਐਪੀਸੋਡ ਦੇਖਣ ਦੇ ਲਈ ਤੁਸੀਂ GH Derma Center ਦੇ ਅਫੀਸ਼ੀਅਲ YouTube channel ਨੂੰ ਸਬਸਕ੍ਰਾਈਬ ਕਰਕੇ ਨਾਲ ਤੁਸੀਂ ਬੈਲ ਆਈਕਨ ਜ਼ਰੂਰ ਦਬਾਉਣਾ, ਤਾਂ ਕਿ ਤੁਸੀਂ ਜਦੋਂ ਵੀ ਕੋਈ ਚਮੜੀ ਤੇ ਵਾਲਾਂ ਦੇ ਸੰਬੰਧ ਵਿੱਚ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਮਿਲੇ। ਧੰਨਵਾਦ, ਸਤਿ ਸ਼੍ਰੀ ਅਕਾਲ।